ਲੋੜ ਨੀ ਦੁਨੀਆਦਾਰੀ ਦੀ, ਮੈਂ ਤਾਂ ਚੁਣਿਆ ਤੂੰ।
ਆਹ ਦੇਖ ਲਓ ਦੋਸਤੋ, ਮਸਾਂ ਮਸਾਂ ਮਿਲੀ ਸੀ ਫੌਜੀ ਨੂੰ ਛੁੱਟੀ ਤੇ ਘਰ ਦੇ ਵਿੱਚ ਆਇਆ ਬਿਨਾਂ ਦੱਸੇ ਤੇ ਬੂਹੇ ਵਿੱਚ ਬੈਠੀ ਮਾਂ ਨੂੰ ਪਾ ਦਿੱਤੀਆਂ ਭਾਜੜਾਂ। ਤੇ ਤੁਸੀਂ ਇਸ ਵੀਡੀਓ ਦੇ ਐਂਡ ਤੱਕ ਜ਼ਰੂਰ ਬਣੇ ਰਹਿਣਾ। ਜਿੱਥੇ ਕਿ ਦੋਸਤੋ ਦੇਖਿਆ ਜਾਵੇ ਕਿ ਅੱਜ ਦੇ ਸਮੇਂ ਦੇ ਵਿੱਚ ਬੇਹੱਦ ਇਹੋ ਜਿਹੇ ਵੀਡੀਓ ਸੋਸ਼ਲ ਮੀਡੀਆ ਉੱਤੇ ਵਾਇਰਲ ਹੁੰਦੇ ਰਹਿੰਦੇ ਹਨ, ਪਰ ਇਹੋ ਜਿਹੇ ਫੌਜੀ ਜਵਾਨ ਜੋ ਆਪਣੇ ਮਾਪਿਆਂ ਦੇ ਲਈ ਇੱਕ ਸਰਪ੍ਰਾਈਜ਼ ਦਿੰਦੇ ਹਨ ਤੇ ਆਪਣੀ ਮਾਂ ਦੇ ਲਈ ਲੈ ਆਇਆ ਗੁਲਦਸਤਾ। ਜਿੱਥੇ ਕਿ ਦੋਸਤੋ ਇਸ ਮੁੰਡੇ ਦੀ ਮਾਂ ਨੇ ਜਦੋਂ ਆਪਣੇ ਪੁੱਤ ਨੂੰ ਦੇਖਿਆ ਤਾਂ ਬੇਹੱਦ ਭਾਵੁਕ ਹੋ ਗਈ ਤੇ ਕੋਲ ਖੜੇ ਪਿਤਾ ਨੇ ਵੀ ਆਪਣੇ ਪੁੱਤ ਨੂੰ ਪਾਈ ਜੱਫੀ। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਸਾਫ਼-ਸਾਫ਼ ਦੇਖ ਸਕਦੇ ਹੋ। ਜਿਵੇਂ ਕਿ ਦੋਸਤੋ ਦੇਖਿਆ ਜਾਵੇ ਕਿ ਫੌਜ ਦੇ ਵਿੱਚ ਗਏ ਹੋਏ ਮੁੰਡੇ ਜੋ ਕਿ ਕਈ ਸਾਲਾਂ ਤੱਕ ਵਾਪਸ ਨਹੀਂ ਆਉਂਦੇ, ਜਿਨ੍ਹਾਂ ਦੀ ਡਿਊਟੀ ਦੂਰ ਦੁਰਾਡੇ ਲੱਗ ਜਾਂਦੀ ਹੈ। ਜਿੱਥੇ ਕਿ ਦੋਸਤੋ ਇਹ ਮੁੰਡਾ ਟ੍ਰੇਨਿੰਗ ਖਤਮ ਕਰਨ ਤੋਂ ਬਾਅਦ ਆਪਣੇ ਘਰ ਆਇਆ ਤੇ ਪਰਿਵਾਰ ਨੂੰ ਬੇਹੱਦ ਚਾਅ ਚੜ੍ਹਿਆ। ਜਿੱਥੇ ਕਿ ਦੋਸਤੋ ਇਹ ਵੀਡੀਓ ਸੋਸ਼ਲ ਮੀਡੀਆ ਉੱਤੇ ਇੱਕ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਕਿ ਦੋਸਤੋ ਤੁਸੀਂ ਇਸ ਵੀਡੀਓ ਨੂੰ ਕਿਵੇਂ ਦੇਖਦੇ ਹੋ, ਆਪਣੀ ਰਾਏ ਜ਼ਰੂਰ ਦਿਓ। ਸਾਡੇ ਚੈਨਲ ਦੇ ਨਾਲ ਬਣੇ ਰਹਿਣ ਲਈ ਧੰਨਵਾਦ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ।